ਇਹ ਸੋਚਣਾ ਚਾਹੀਦਾ ਵੀ ਇਸ ਸਥਾਨ ਤੇ ਉਹਨਾਂ ਦੇ ਪੈਰ ਪਏ ਆ। ਉਹ ਉਹਨਾਂ ਦਾ ਹੀ ਤਨ ਜਾਣਦਾ ਸੀ ਜੋ ਉਹਨਾਂ ਦੇ ਨਾਲ ਬੀਤੀ ਆ। ਹਮੇਸ਼ਾ ਅਹਿਸਾਸ ਆਪਣੇ ਮਨ ਵਿੱਚ ਰੱਖਣਾ ਚਾਹੀਦਾ ਵੀ ਉਹ ਪਵਿੱਤਰ ਜਗ੍ਹਾ ਹੈ ਤੇ ਸਾਨੂੰ ਬਹੁਤ ਜ਼ਿਆਦਾ ਨਿਮਰਤਾ ਨਾਲ ਰਹਿਣਾ ਚਾਹੀਦਾ। ਇੱਕ ਇੱਕ ਪੈਰ ਵੀ ਪੁੱਟ ਕੇ ਰੱਖਣਾ ਚਾਹੀਦਾ ਵੀ ਸ਼ਾਇਦ ਇੱਥੇ ਉਹਨਾਂ ਦਾ ਵੀ ਪੈਰ ਪਿਆ ਹੋਊਗਾ। ਪੈਰ ਪਏ ਆ ਜੀ ਇਸ ਧਰਤੀ ਤੇ, ਕਿੰਨੀ ਭਾਗਾਂ ਵਾਲੀ ਧਰਤੀ ਹੈ ਤੇ ਸਾਨੂੰ ਵੀ ਉਸੇ ਤਰ੍ਹਾਂ ਝੁੱਕ ਕੇ ਰਹਿਣਾ ਚਾਹੀਦਾ। ਅਸੀਂ ਨਹੀਂ ਬਿਆਨ ਕਰ ਸਕਦੇ, ਸਿਰਫ ਸਾਨੂੰ ਇੱਥੇ ਉਹਨੂੰ ਸਿੱਖ ਕੇ ਜਾਣਾ ਚਾਹੀਦਾ ਵੀ ਅਸੀਂ ਆਪਣੇ ਬੱਚਿਆਂ ਨੂੰ ਉਹਨਾਂ ਦੇ ਲਾਈਨ ਤੇ ਲਾਈਏ।
ਤੁਰੇ ਜਾਂਦੇ ਗੁਰਾਂ ਦੇ ਲਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਗੁਰੂ ਸਾਹਿਬ ਦਾ ਪਰਿਵਾਰ 6 ਤੇ 7 ਪੋਹ ਦੀ ਦਰਮਿਆਨੀ ਰਾਤ ਨੂੰ ਗੁਰੂ ਸਾਹਿਬ ਅਨੰਦਪੁਰ ਦਾ ਕਿਲ੍ਹਾ ਛੱਡਦੇ ਨੇ ਤੇ ਅੰਮ੍ਰਿਤ ਵੇਲੇ ਆ ਕੇ ਪਰਿਵਾਰ ਵਿਛੋੜਾ ਸਾਹਿਬ ਆਸਾ ਦੀ ਵਾਰ ਦਾ ਕੀਰਤਨ ਕਰਦੇ ਨੇ ਤੇ ਸਰਸਾ ਦੇ ਕਿਨਾਰੇ ਗੁਰੂ ਸਾਹਿਬ ਦਾ ਪਰਿਵਾਰ ਹੈ ਜਿਹੜਾ ਉਹ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ। ਗੁਰੂ ਸਾਹਿਬ ਚਮਕੌਰ ਸਾਹਿਬ ਵੱਲ ਨੂੰ ਚਲੇ ਜਾਂਦੇ ਨੇ ਵੱਡੇ ਸਾਹਿਬਜ਼ਾਦਿਆਂ ਦੇ ਨਾਲ, ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਸਰਸਾ ਨਦੀ ਤੋਂ ਵਿਛੜ ਜਾਂਦੇ ਨੇ ਗੁਰੂ ਸਾਹਿਬ ਦੇ ਨਾਲੋਂ ਤੇ ਗੁਰੂ ਕੇ ਮਹਿਲ ਭਾਈ ਮਨੀ ਸਿੰਘ ਜੀ ਦੇ ਨਾਲ ਰੋਪੜ ਦੇ ਵਿੱਚ ਰਹਿੰਦੇ ਨੇ ਤੇ ਉਸ ਤੋਂ ਬਾਅਦ ਉੱਥੇ ਰਹਿ ਕੇ ਦਿੱਲੀ ਵੱਲ ਨੂੰ ਚਲੇ ਜਾਂਦੇ ਨੇ। ਤੇ ਜਿਸ ਸਥਾਨ ਤੇ ਅਸੀਂ ਖੜੇ ਆ, ਇਹ ਭਾਈ ਕੁੰਮਾ ਮਾਸ਼ਕੀ ਜੀ ਦਾ ਸਥਾਨ ਹੈ, ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ 7 ਪੋਹ ਨੂੰ ਠਹਿਰੇ ਸੀ। 7 ਪੋਹ ਨੂੰ ਇਸ ਥਾਂ ਤੇ ਠਹਿਰੇ ਸੀ। ਇਸ ਦੇ ਨਾਲ ਹੀ ਸਰਸਾ ਇਹ ਕੁੰਮਾ ਮਾਸ਼ਕੀ ਜੀ ਦਾ ਸਥਾਨ ਹੈ। ਤਾਂ ਇੱਥੇ ਦਰਸ਼ਨ ਤੁਹਾਨੂੰ ਕਰਵਾਵਾਂਗੇ। ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕੁੰਮਾ ਮਾਸ਼ਕੀ ਜੀ ਦੇ ਸਥਾਨ ਤੋਂ। ਛੰਨ ਸੀਗੀ ਇੱਥੇ ਭਾਈ ਕੁੰਮਾ ਮਾਸ਼ਕੀ ਜੀ ਦੀ। ਹੁਣ ਤਾਂ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਹੋਇਆ ਤੇ ਪਹਿਲਾਂ ਇੱਥੇ ਛੰਨ ਹੁੰਦੀ ਸੀ। ਉਸ ਵੇਲੇ ਭਾਈ ਕੁੰਮਾ ਮਾਸ਼ਕੀ ਜੀ ਸੀਗੇ ਜਿਹੜੇ, ਉਹ ਮਲਾਹ ਸੀ, ਉਹਨਾਂ ਦੀ ਛੰਨ ਸੀਗੀ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਕੁੰਮਾ ਮਾਸ਼ਕੀ ਜੀ ਮਿਲਦੇ ਨੇ। ਸਰਸਾ ਦੇ ਕਿਨਾਰੇ ਤੋਂ ਜਦੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਵਿਛੜ ਜਾਂਦੇ ਨੇ ਗੁਰੂ ਸਾਹਿਬ ਦੇ ਨਾਲੋਂ, ਤਾਂ ਇਹ ਉਸ ਮੌਕੇ ਦੀ ਛੰਨ ਹੈ, ਇਹ ਹੁਣ ਤਿਆਰ ਕੀਤੀ ਹੈ। ਤਾਂ ਇਸੇ ਤਰੀਕੇ ਦੇ ਨਾਲ ਦੀ ਕਦੇ ਛੰਨ ਹੋਵੇਗੀ ਇੱਥੇ। ਇਸ ਛੰਨ ਦੀ ਦਰਸ਼ਨ ਕਰਨ ਦੇ ਲਈ ਸੰਗਤ ਕਾਫੀ ਦੂਰੋਂ ਦੂਰ ਦਰੇਡਿਆਂ ਤੋਂ ਆਈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਹੈ। ਤੇ ਇੱਥੇ ਅੱਜ ਸਮਾਗਮ ਹੈ ਜਿਹੜਾ, ਜਿਵੇਂ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ, ਸਫਰੇ ਸ਼ਹਾਦਤ ਦੇ ਜਿਹੜੇ ਦਿਨ ਨੇ ਉਹ ਅੱਜ ਇੱਥੇ ਅੱਜ ਦੀ ਰਾਤ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਛੰਨ ਦੇ ਵਿੱਚ ਠਹਿਰੇ ਸੀ। ਪੁਰਾਣੀ ਛੰਨ ਤਾਂ ਨਹੀਂ ਹੈਗੀ, ਪਰ ਉਸ ਦੇ ਮਾਡਲ ਦੇ ਵਾਂਗ ਇਹ ਛੰਨ ਹੈ ਜਿਹੜੀ ਤਿਆਰ ਕੀਤੀ ਗਈ ਹੈ। ਦੇਖ ਸਕਦੇ ਹੋ ਤੁਸੀਂ ਤਸਵੀਰਾਂ। ਕੁੰਮਾ ਮਾਸ਼ਕੀ ਜੀ, ਜਿਨ੍ਹਾਂ ਨੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੂੰ ਆਪਣੀ ਛੰਨ ਦੇ ਵਿੱਚ ਠਾਰ ਦਿੱਤੀ ਸੀ, ਉਹਨਾਂ ਕੋਲ ਠਹਿਰੇ ਸੀ ਸੱਤ ਪੋਹ ਦੀ ਰਾਤ ਨੂੰ। ਤਾਂ ਛੰਨ ਸੀਗੀ ਜਿਹੜੀ ਇਸ ਅਸਥਾਨ ਤੇ ਸੀਗੀ। ਤਾਂ ਇਸ ਸਥਾਨ ਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਠਹਿਰੇ ਸੀ। ਮਾਈ ਲక్ష్ਮੀ ਜੀ ਨੇ ਉਹਨਾਂ ਨੂੰ ਪ੍ਰਸ਼ਾਦਾ ਛਕਾਇਆ ਸੀ। ਸੰਗਤ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤਾਂ ਕਿੱਥੋਂ ਆਏ ਹੋ ਜੀ ਤੁਸੀਂ?
ਹਾਂ ਬਈ, ਅਸੀਂ ਰੋਪੜ ਤੋਂ ਜੀ।
ਰੋਪੜ ਤੋਂ ਆਏ।
ਹਾਂਜੀ ਬਾਈ ਜੀ।
ਤਾਂ ਕੁੰਮਾ ਮਾਸ਼ਕੀ ਜੀ ਦੀ ਇੱਥੇ ਛੰਨ ਸੀਗੀ, ਉੱਥੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਠਹਿਰੇ ਸੀ।
ਬਿਲਕੁਲ।
ਤਾਂ ਸਾਡੇ ਕੋਲ ਤਾਂ ਸੁੱਖ ਸਹੂਲਤਾਂ ਕਾਫੀ ਨੇ।
ਹਾਂਜੀ।
ਅਸੀਂ ਨਤਮਸਤਕ ਹੋਣ ਆਏ ਹਾਂ, ਉਹਨਾਂ ਦੀ ਕੁਰਬਾਨੀ ਨੂੰ ਸਜਦਾ ਕਰਨ ਆਏ ਹਾਂ। ਤਾਂ ਤੁਸੀਂ ਨਤਮਸਤਕ ਹੋਣ ਆਏ ਹੋ, ਇੱਥੋਂ ਹੀ ਹੋ ਤੁਸੀਂ?
ਮੈਂ ਨਵੇਂ ਸ਼ਹਿਰ ਤੋਂ ਆਇਆ ਜੀ।
ਨਵੇਂ ਸ਼ਹਿਰ ਤੋਂ ਆਏ।
ਹਾਂਜੀ।
ਤਾਂ ਕੀ ਮਹਿਸੂਸ ਕਰਦੇ ਹੋ ਉਹਨਾਂ ਦਿਨਾਂ ਨੂੰ ਯਾਦ ਕਰਕੇ, ਮਾਤਾ ਗੁਜਰ ਕੌਰ ਜੀ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ?
ਉਹ ਵਾਕਿਆ ਵਿੱਚ ਸੱਚ ਨਹੀਂ ਕਿਹਾ ਜਾਣਾ। ਜੋ ਉਹਨਾਂ ਤੇ ਬੀਤੀ ਆ ਉਹ ਅਸੀਂ ਨਹੀਂ ਪ੍ਰਗਟ ਕਰ ਸਕਦੇ। ਉਹ ਉਹਨਾਂ ਦਾ ਹੀ ਤਨ ਜਾਣਦਾ ਸੀ ਜੋ ਉਹਨਾਂ ਦੇ ਨਾਲ ਬੀਤੀ ਆ। ਅਸੀਂ ਨਹੀਂ ਬਿਆਨ ਕਰ ਸਕਦੇ। ਸਿਰਫ ਸਾਨੂੰ ਇੱਥੇ ਸਿੱਖ ਕੇ ਜਾਣਾ ਚਾਹੀਦਾ ਹੈ ਵੀ ਅਸੀਂ ਆਪਣੇ ਬੱਚਿਆਂ ਨੂੰ ਉਹਨਾਂ ਦੇ ਲਾਈਨ ਤੇ ਲਾਈਏ। ਉਹਨਾਂ ਦੇ ਜੋ ਪਰਨ ਕਰਕੇ ਉਹ ਚੱਲੇ ਸੀ, ਉਹਨਾਂ ਦੇ ਪਰਨੇ ਤੇ ਪੂਰੇ ਪਾਉਣੇ ਦੀ ਕੋਸ਼ਿਸ਼ ਕਰੀਏ। ਹਰੇਕ ਪਰਿਵਾਰ ਨੂੰ ਇਹੀ ਚਾਹੀਦਾ ਹੈ, ਨਾ ਕਿ ਇੱਥੇ ਹੁੱਲੜਬਾਜ਼ੀ ਕਰਨੀ ਚਾਹੀਦੀ ਬਿਲਕੁਲ ਵੀ। ਬਹੁਤ ਪਿਆਰ ਨਾਲ, ਨਿਮਰਤਾ ਨਾਲ ਇਹ ਸੋਚਣਾ ਚਾਹੀਦਾ ਵੀ ਇਸ ਸਥਾਨ ਤੇ ਉਹਨਾਂ ਦੇ ਪੈਰ ਪਏ ਆ।
ਬੱਚੇ ਹੁੰਦੇ ਨੇ ਸਾਡੇ, ਮਾਂ ਪਿਓ ਸੋਚਦੇ ਨੇ, ਤੁਸੀਂ ਸੋਚ
ਉਹਨਾਂ ਦੇ ਉਹਨਾਂ ਦੇ ਇੱਥੇ ਪੈਰ ਪਏ ਆ ਜੀ ਇਸ ਧਰਤੀ ਤੇ। ਕਿੰਨੀ ਭਾਗਾਂ ਵਾਲੀ ਧਰਤੀ ਹੈ ਤੇ ਸਾਨੂੰ ਵੀ ਉਸੇ ਤਰ੍ਹਾਂ ਝੁੱਕ ਕੇ ਰਹਿਣਾ ਚਾਹੀਦਾ, ਉਨੇ ਨਿਮਰਤਾ ਨਾਲ ਰਹਿਣਾ ਚਾਹੀਦਾ ਤੇ ਸਾਨੂੰ ਹਮੇਸ਼ਾ ਅਹਿਸਾਸ ਆਪਣੇ ਮਨ ਵਿੱਚ ਰੱਖਣਾ ਚਾਹੀਦਾ ਵੀ ਉਹ ਪਵਿੱਤਰ ਜਗ੍ਹਾ ਹੈ ਤੇ ਸਾਨੂੰ ਬਹੁਤ ਜ਼ਿਆਦਾ ਨਿਮਰਤਾ ਨਾਲ ਰਹਿਣਾ ਚਾਹੀਦਾ। ਇੱਕ ਇੱਕ ਪੈਰ ਵੀ ਪੁੱਟ ਕੇ ਰੱਖਣਾ ਚਾਹੀਦਾ ਵੀ ਸ਼ਾਇਦ ਇੱਥੇ ਉਹਨਾਂ ਦਾ ਵੀ ਪੈਰ ਪਿਆ ਹੋਊਗਾ।
ਭਾਵੁਕ ਹੋ ਗਏ ਤੁਸੀਂ। ਜਿਵੇਂ ਸਾਡੇ ਬੱਚੇ ਹੁੰਦੇ ਨੇ, ਅਸੀਂ ਸੋਚਦੇ ਹਾਂ ਸਾਡੇ ਬੱਚਿਆਂ ਨੂੰ ਸਾਰੀਆਂ ਸੁੱਖ ਸਹੂਲਤਾਂ ਦਈਏ, ਸਾਰਾ ਕੁਝ ਦਈਏ, ਤੇ ਬੱਚੇ ਫੇਰ ਵੀ ਸਿੱਖੀ ਤੋਂ ਮੁਨਕਰ ਹੁੰਦੇ ਜਾ ਰਹੇ ਨੇ।
ਇਹ ਜੀ ਕੁਛ ਸਰਕਾਰਾਂ ਦੇ ਦੋਸ਼ ਆ, ਕੁਛ ਮਾਪਿਆਂ ਦੇ ਦੋਸ਼ ਆ। ਹੁਣ ਅਸੀਂ ਕਹਿ ਤਾਂ ਦਿੰਦੇ ਹਾਂ ਵੀ ਚਿੱਟਾ ਚੱਲਦਾ, ਤੇ ਜਦ ਤੁਸੀਂ ਆਪਣੇ ਬੱਚਿਆਂ ਨੂੰ ਗੁਰੂ ਦੇ ਲੜ ਲਾਉਂਗੇ ਆਪੇ ਲੱਗਣਗੇ। ਜੇ ਹੁਣ ਤੁਹਾਡੇ ਘਰ ਵਿੱਚ ਆਪ ਖੁਦ ਬੰਦਾ ਸ਼ਰਾਬ ਪੀਂਦਾ ਹੈ ਤਾਂ ਉਹਦੇ ਬੱਚੇ ਕਿੱਥੇ ਦੇ ਸਿੱਧੀ ਲਾਈਨ ਤੇ ਲੱਗਣਗੇ? ਉਹ ਤਾਂ ਕਹਿਣੇ ਜੋਗਾ ਹੈ ਨਹੀਂ ਬੱਚਿਆਂ ਨੂੰ। ਸਰਕਾਰਾਂ ਨੇ 5 ਕਿਲੋ ਅਨਾਜ ਪਿੱਛੇ ਤੋਰੇ ਹੋਏ ਆ, 5 ਕਿਲੋ ਉਹ ਕਦ ਸੋਚੂਗਾ ਵੀ ਮੇਰਾ ਬੱਚਾ ਡਾਕਟਰ ਇੰਜੀਨੀਅਰ ਬਣ ਜਾਵੇ? ਉਹ ਤਾਂ ਨਹੀਂ ਸੋਚ ਸਕਦਾ, ਉਹਦੀ ਸੋਚ ਹੀ ਖਤਮ ਕਰਤੀ ਸਰਕਾਰਾਂ ਨੇ। ਤੇ ਹਰੇਕ ਇਨਸਾਨ ਨੂੰ ਇਹ ਸੋਚਣਾ ਚਾਹੀਦਾ ਸੀ ਮਿਹਨਤ ਕਰੀਏ ਤਾਂ 10ਵਾਂ ਹਿੱਸਾ ਗੁਰੂ ਨੇ ਮੰਗਿਆ।
ਉਹਨਾਂ ਨੇ ਆਪਣੇ ਤਨ ਤੇ ਹੰਢਾ ਕੇ ਸਾਨੂੰ ਦੱਸਤਾ, ਮੰਨ ਲਓ ਸ਼ਹੀਦੀਆਂ ਦੇਤੀਆਂ ਪਰ ਸਿੱਖੀ ਨਹੀਂ ਛੱਡੀ।
ਉਹਨਾਂ ਨੇ ਸਿੱਖੀ ਨਹੀਂ ਛੱਡੀ। ਉਹਨਾਂ ਨਾਲ ਜੋ ਬੀਤੀ ਆ ਕੋਈ ਵੀ ਬਿਆਨ ਨਹੀਂ ਕਰ ਸਕਦੇ ਅਸੀਂ, ਸਾਡੇ ਕੋਲ ਕੋਈ ਲਫ਼ਜ਼ ਨਹੀਂ ਹੈਗਾ ਵੀ ਅਸੀਂ ਕੋਈ ਬਿਆਨ ਕਰ ਦਈਏ, ਪਰ ਸਾਨੂੰ ਉਹਨਾਂ ਦੇ ਪੂਰਨੇ ਪਰ ਚੱਲਣ ਦੀ ਕੋਸ਼ਿਸ਼ ਪੂਰੀ ਕਰਨੀ ਚਾਹੀਦੀ ਆ।
ਸਹੀ ਹੈ।
ਅਸੀਂ ਆਪਣੇ ਬੱਚਿਆਂ ਨੂੰ ਇਸੇ ਲਾਈਨ ਵਿੱਚ ਲਾਈਏ ਵੀ ਘੱਟੋ ਘੱਟ ਤੁਸੀਂ ਦੇਖੋ ਤੇ ਆ ਜਾਂਦੇ ਹੁਣ ਮੋਟਰਸਾਈਕਲਾਂ ਪਰ ਹੁੱਲੜਬਾਜ਼ੀ ਕਰਦੇ ਆ ਜੀ, ਉਹ ਤਾਂ ਗਲਤ ਆ।
ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸੰਗਤ ਨਤਮਸਤਕ ਹੋਣ ਆਉਂਦੀ ਆ, ਭਾਵੁਕ ਵੀ ਹੁੰਦੇ ਆ, ਕਿਉਂਕਿ ਇਹ ਠੰਡੀਆਂ ਰਾਤਾਂ ਸਾਹਿਬਜ਼ਾਦਿਆਂ ਨੇ, ਮਾਤਾ ਗੁਜਰ ਕੌਰ ਜੀ ਨੇ ਛੰਨ ਦੇ ਵਿੱਚ ਗੁਜ਼ਾਰੀਆਂ, ਮਾਤਾ ਲక్ష్ਮੀ ਜੀ ਨੇ ਪ੍ਰਸ਼ਾਦਾ ਛਕਾਇਆ ਉਹਨਾਂ ਨੂੰ। ਤਾਂ ਗੱਲਬਾਤ ਕਰਾਂਗੇ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ।
ਇੱਥੇ ਆਏ ਹੋ, ਇਹਨਾਂ ਠੰਡੀਆਂ ਰਾਤਾਂ ਦੇ ਵਿੱਚ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੇ ਇੱਥੇ ਦਿਨ ਗੁਜ਼ਾਰੇ ਹੋ, ਕਿਵੇਂ ਮਹਿਸੂਸ ਕਰਦੇ ਹੋ? ਆਪਣੇ ਕੋਲ ਤਾਂ ਸਭ ਸੁੱਖ ਸਹੂਲਤਾਂ ਨੇ, ਉਹਨਾਂ ਦੇ ਪਿੱਛੇ ਫੌਜਾਂ ਪਈਆਂ ਸੀ।
ਹਾਂਜੀ, ਉਹਨਾਂ ਦੀ ਕੁਰਬਾਨੀਆਂ ਦੇ ਅੱਗੇ ਤਾਂ ਅਸੀਂ ਨਮਸਕਾਰ ਕਰਦੇ ਹਾਂ ਵੀ ਉਹਨਾਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ, ਅੱਖਾਂ ਸਿੰਮਦੀਆਂ ਨੇ ਉਹਨਾਂ ਦੀਆਂ ਕੁਰਬਾਨੀਆਂ ਨੂੰ ਦੇਖ ਕੇ। ਇਹ ਦਿਹਾੜੇ ਅਸੀਂ ਮਾੜੀ ਕੁ ਵੀ ਠੰਡ ਬਰਦਾਸ਼ਤ ਨਹੀਂ ਕਰ ਸਕਦੇ ਤੇ ਉਹਨਾਂ ਨੇ ਕਿੱਥੇ ਇੱਥੇ ਬੈਠ ਕੇ ਇੰਨੀਆਂ ਕੁਰਬਾਨੀਆਂ ਦਿੱਤੀਆਂ। ਬਸ ਨਮਸਕਾਰ ਹੈ ਉਹਨਾਂ ਦੀ ਕੁਰਬਾਨੀਆਂ ਅੱਗੇ। ਕੁਛ ਨਹੀਂ, ਕੋਈ ਲਫ਼ਜ਼ ਨਹੀਂ ਹੈ ਉਹਨਾਂ ਦੀ ਕੁਰਬਾਨੀਆਂ ਦੇ ਅੱਗੇ ਕਹਿਣ ਵਾਸਤੇ ਸਾਡੇ ਕੋਲ।
ਕਹਿ ਆ ਕਿਹਾ ਨਹੀਂ ਜਾ ਸਕਦਾ,
ਕਿਹਾ ਨਹੀਂ ਜਾ ਸਕਦਾ ਜੀ, ਕਿਹਾ ਨਹੀਂ ਜਾ ਸਕਦਾ। ਧੰਨ ਹੈ ਗੁਰੂ ਗੋਬਿੰਦ ਸਿੰਘ ਜੀ, ਧੰਨ ਉਹਨਾਂ ਦੇ ਲਾਲ ਜਿਨ੍ਹਾਂ ਦੀਆਂ ਕੁਰਬਾਨੀਆਂ ਦਿੱਤੀਆਂ,
ਜਿਨ੍ਹਾਂ ਨੇ ਕੁਰਬਾਨੀਆਂ ਦੇ ਕੇ ਸਾਨੂੰ ਸਰਦਾਰੀਆਂ ਬਖਸ਼ੀਆਂ, ਅਸੀਂ ਅੱਜ ਮਾਣ ਰਹੇ ਹਾਂ।
ਹਾਂ, ਮਾਣ ਰਹੇ ਹਾਂ, ਉਹਨਾਂ ਦੀਆਂ ਹੀ ਦਿੱਤੀਆਂ ਹੋਈਆਂ ਕੁਰਬਾਨੀਆਂ ਦੇ ਸਦਕੇ ਅਸੀਂ ਖੜੇ ਹਾਂ ਜੀ।
ਤੁਸੀਂ ਕੀ ਕਹੋਗੇ?
ਬਸ ਅਸੀਂ ਕੀ ਕਹਿ ਸਕਦੇ ਜੀ, ਕੁਝ ਵੀ ਨਹੀਂ ਕਹਿ ਸਕਦੇ, ਅਸੀਂ ਕੁਝ ਵੀ ਨਹੀਂ ਹੈਗੇ, ਅਸੀਂ ਉਹਨਾਂ ਦੀ ਧੂੜ ਦੇ ਬਰਾਬਰ ਹਾਂ। ਜੋ ਅਸੀਂ ਬਸ ਇਹ ਹੈ ਕਿ ਉਹਨਾਂ ਦੇ ਦੱਸੇ ਹੋਏ ਰਾਹ ਤੇ ਜੇ ਅਸੀਂ ਚੱਲ ਪਈਏ ਤਾਂ ਸ਼ਾਇਦ ਕਿਤੇ ਅਸੀਂ ਸਮਝੀਏ ਆਪਣੇ ਆਪ ਨੂੰ ਵੀ ਅਸੀਂ ਉਸ ਰਾਹ ਤੇ ਚੱਲ ਪਏ ਹਾਂ, ਵਰਨਾ ਤੇ ਕੁਝ ਵੀ ਨਹੀਂ ਹੈਗੇ। ਜੋ ਉਹਨਾਂ ਨੇ ਕੀਤਾ ਅਸੀਂ ਉਹ ਚੀਜ਼ ਸੋਚ ਵੀ ਨਹੀਂ ਸਕਦੇ।
ਜੋ ਕਰ ਗਏ ਅਸੀਂ ਉਸ ਚੀਜ਼ ਤੇ ਸੋਚ ਵੀ ਨਹੀਂ ਸਕਦੇ ਅਸੀਂ। ਤੋ ਆਪ ਹੀ ਹਿੰਮਤ ਦੇਣ ਤੇ ਕਿਸੇ ਤੋਂ ਕੁਝ ਕਰਾ ਲੈਣ, ਲੇਕਿਨ ਆਪ ਬੰਦਾ ਕੁਝ ਨਹੀਂ ਕਰ ਸਕਦਾ, ਉਹ ਪਰਮਾਤਮਾ ਦੀ ਮਰਜ਼ੀ ਨਾਲ ਹੀ ਹੁੰਦਾ ਜੋ ਹੁੰਦਾ।
ਤਾਂ ਸੰਗਤ ਨਤਮਸਤਕ ਹੋ ਰਹੀ ਆ, ਕੱਚੀ ਛੰਨ ਹੋਣੀ ਆ ਉਸ ਵੇਲੇ, ਤੇ ਅੱਜ ਉਸ ਤਰੀਕੇ ਦੇ ਨਾਲ ਛੰਨ ਹੈ ਜਿਹੜੀ ਬਣਾਈ ਹੋਈ ਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਭਾਈ ਕੁੰਮਾ ਮਾਸ਼ਕੀ ਜੀ ਦੀ ਛੰਨ ਤੋਂ, ਜਿਨ੍ਹਾਂ ਕੋਲ 7 ਪੋਹ ਦੀ ਰਾਤ ਨੂੰ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਰਹੇ ਸੀ। ਇੱਥੇ ਹੀ ਮਾਤਾ ਲక్ష్ਮੀ ਜੀ ਨੇ ਉਹਨਾਂ ਨੂੰ ਪ੍ਰਸ਼ਾਦਾ ਛਕਾਇਆ ਸੀ। ਤਾਂ ਸੰਗਤ ਨਤਮਸਤਕ ਹੋਣ ਪਹੁੰਚ ਰਹੀ ਆ ਦੂਰੋਂ ਦੂਰੋਂ। ਇੱਧਰ ਬੱਚੇ ਵੀ ਨੇ। ਬਾਈ ਜੀ, ਬੱਚਿਆਂ ਨੂੰ ਲੈ ਕੇ ਆਏ ਹੋ ਨਾਲ?
ਹਾਂਜੀ ਹਾਂਜੀ।
ਤਾਂ ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਏ ਹੋ। ਉਸ ਵੇਲੇ 5 ਤੇ 7 ਸਾਲ ਦੀ ਉਮਰ ਦੇ ਵਿੱਚ ਸਾਹਿਬਜ਼ਾਦੇ ਇੱਥੇ ਰਹੇ, ਮਾਤਾ ਗੁਜਰ ਕੌਰ ਜੀ ਰਹੇ।
ਹਾਂਜੀ। ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਬਾਬਾ
ਤੁਸੀਂ ਇੱਥੇ ਸ਼ਹੀਦੀ ਜਿਹੜੇ ਸਮਾਗਮ ਚੱਲਦੇ ਨੇ ਉਹਨਾਂ ਦੇ ਵਿੱਚ ਆਏ ਹੋ, ਤਾਂ ਕੀ ਮਹਿਸੂਸ ਕਰਦੇ ਹੋ ਉਸ ਵੇਲੇ ਜੋ ਤਸ਼ੱਦਦ ਸਾਹਿਬਜ਼ਾਦਿਆਂ ਨਾਲ ਕੀਤਾ ਗਿਆ, ਮਾਤਾ ਗੁਜਰ ਕੌਰ ਜੀ ਤੇ ਕੀਤਾ ਗਿਆ?
ਉਹਨਾਂ ਵਿੱਚ ਆਏ।
ਆਪਣੇ ਬੱਚਿਆਂ ਨੂੰ ਲੈ ਕੇ ਆਏ ਹੋ ਤੁਸੀਂ। ਹਰੇਕ ਮਾਂ ਪਿਓ ਕਹਿੰਦਾ ਸਾਡਾ ਬੱਚਾ ਕੁਛ ਬਣੇ, ਸਾਡਾ ਬੱਚਾ ਕੁਛ ਬਣੇ, ਪਰ ਉਹ ਦਾਦੀ ਮਾਂ ਸੀ, ਉਹਨੂੰ ਪਤਾ ਸੀਗਾ ਵੀ ਪਿੱਛੇ ਫੌਜਾਂ ਪਈਆਂ ਹੋਈਆਂ ਨੇ।
ਹਾਂਜੀ
ਮਹਿਸੂਸ ਤਾਂ ਕਰਦੇ ਹੋਵੋਗੇ ਕੁਛ ਆਪਣੇ ਬੱਚਿਆਂ ਵਾਸਤੇ, ਕੁਛ ਸੋਚਦੇ ਹੋਵੋਗੇ ਨਾ।
ਹਾਂਜੀ
ਮਾਤਾ ਗੁਜਰ ਕੌਰ ਜੀ ਵੀ ਆਪਣੇ ਪੋਤਿਆਂ ਵਾਸਤੇ, ਉਹਨੂੰ ਪਤਾ ਸੀਗਾ ਵੀ ਸ਼ਹਾਦਤ ਤਾਂ ਹੋਣੀ ਹੀ ਹੋਣੀ ਹੈ।
ਹੁਣੀ। ਹਾਂਜੀ।
ਆਪਣੇ ਪਿਤਾ, ਆਪਣੇ ਪਤੀ ਨੂੰ ਵੀ ਉਹਨਾਂ ਨੇ ਭੇਜਿਆ ਸ਼ਹੀਦ ਹੋਣ ਖਾਤਰ, ਪੁੱਤ ਵੀ ਉਹਨਾਂ ਦਾ ਸ਼ਹੀਦ ਹੋਇਆ। ਸ਼ਾਇਦ ਇਤਿਹਾਸ ਦੇ ਵਿੱਚ ਇੱਕੋ ਮਾਂ ਏ, ਪੋਤੇ ਵੀ ਸ਼ਹੀਦ, ਪੁੱਤ ਵੀ ਸ਼ਹੀਦ, ਪਤੀ ਵੀ ਸ਼ਹੀਦ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਮਹਾਰਾਜ, ਧੰਨ ਮਾਤਾ ਗੁਜਰ ਕੌਰ ਜੀ ਮਹਾਰਾਜ। ਇਹ ਇਤਿਹਾਸਕ ਜਗ੍ਹਾ ਜੀ ਬਾਬਾ ਕੁੰਮਾ ਮਾਸ਼ਕੀ ਦੀ ਚੌਂਪੜੀ ਛੰਨ, ਜਿੱਥੇ ਇਹਨਾਂ ਨੇ 7 ਪੋਹ ਦੀ ਰਾਤ, ਪਹਿਲੀ ਰਾਤ ਉਰੇ ਕੱਟੀ ਸੀ ਜੀ। ਅਸੀਂ ਬੱਚਿਆਂ ਨੂੰ ਸਾਰਾ ਕੁਝ ਦਿਖਾਵਣ ਆਏ ਹਾਂ ਜੀ, ਇਹ ਬੱਚਿਆਂ ਨੂੰ ਨਾਲ ਲੈ ਕੇ ਆਏ ਹਾਂ। ਇੱਥੇ ਮਹਿਸੂਸ ਹੋ ਰਿਹਾ ਹੈ, ਉਹ ਅੱਜ ਵੀ ਮਹਿਸੂਸ ਹੋ ਰਿਹਾ ਸਾਨੂੰ ਵੀ ਇਹਨਾਂ ਪਰ ਕਿੰਨਾ ਜ਼ੁਲਮ ਹੋਇਆ ਸੀ ਜੀ।
ਤਾਂ ਜੀ
ਸਰਕਾਰਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਆ, ਇਹਨਾਂ ਨੂੰ ਬਾਲ ਦਿਵਸ ਦੇ ਰੂਪ ਵਿੱਚ ਨਾ ਮਨਾਇਆ ਜਾਵੇ। ਇਹ ਸਾਡੇ ਬਜ਼ੁਰਗ ਸੀ, ਅਸੀਂ ਬਾਬੇ ਕਹਿੰਦੇ ਆ, ਤੇ ਉਸੇ ਰੂਪ ਦੇ ਵਿੱਚ ਰੱਖਿਆ ਜਾਵੇ।
ਹਾਂ, ਬਾਬੇ ਕਹਿੰਦੇ ਅਸੀਂ।
ਇਹ ਮੈਂ ਭਗਵੰਤ ਮਾਨ ਨੂੰ ਤੇ ਮੋਦੀ ਵਗੈਰਾ ਨੂੰ, ਸਭ ਨੂੰ A to Z ਜਿੰਨੇ ਵੀ ਹੈਗੇ ਸਿਆਸਤਦਾਨ, ਇਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਹਾਂ ਵੀ ਇਹਨਾਂ ਨੂੰ ਤੁਸੀਂ ਆ ਬਾਲ ਦਿਵਸ ਦਾ ਰੂਪ ਨਾ ਦਿਓ। ਇਹ ਰੂਪ ਤੁਸੀਂ ਆਪਣੇ ਕੋਲ ਸੰਭਾਲ ਕੇ ਰੱਖੋ। ਬਾਲ ਦਿਵਸ ਇਹ ਬੱਚੇ ਨਹੀਂ ਸੀ, ਇਹ ਸਾਡੇ ਅਸੀਂ ਬਾਬੇ ਮੰਨਦੇ ਸੀ, ਅਸੀਂ ਬਾਬੇ ਮੰਨਦੇ ਹਾਂ, ਬਾਬੇ ਮੰਨ ਕੇ ਰੱਖਾਂਗੇ।
ਕਹੋਗੇ ਕੁਝ?
ਹਾਂਜੀ।
ਇੱਥੇ ਆਏ ਹੋ, ਨਤਮਸਤਕ ਹੋਣ ਆਏ ਹੋ, ਸ਼ਹਾਦਤਾਂ ਦੇ ਦਿਨ ਚੱਲਦੇ ਨੇ, ਕੀ ਮਹਿਸੂਸ ਕਰਦੇ ਹੋ?
ਮਹਿਸੂਸ ਮਤਲਬ ਇਦਾਂ ਹੀ ਕਹਿੰਦਾ, ਬਹੁਤ ਤਗੜੀਆਂ ਸ਼ਹਾਦਤਾਂ ਹੋਈਆਂ ਜੀ ਧਰਮ ਦੇ ਰਾਹ ਤੇ ਚੱਲਣ ਲਈ। ਬਹੁਤ ਜ਼ਾਲਮਾਂ ਨੇ ਮਤਲਬ ਜ਼ੁਲਮ ਦੀ ਹੱਦਾਂ ਨੂੰ ਪਾਰ ਕੀਤਾ, ਬਹੁਤ ਗਲਤ ਹੋਇਆ। ਇੰਨੀਆਂ ਵੱਡੀਆਂ ਸ਼ਹਾਦਤਾਂ ਕਿਸੇ ਕੌਮ 'ਚ ਨਹੀਂ, ਉਹ ਵੀ ਧਰਮ ਪਿੱਛੇ, ਸਿੱਖੀ ਪਿੱਛੇ ਬਹੁਤ ਵੱਡੀਆਂ ਸ਼ਹਾਦਤਾਂ ਹੋਈਆਂ ਜੀ। ਕੋਈ ਵਰਲਡ ਦੇ ਵਿੱਚ ਇਦਾਂ ਦੀ ਕੋਈ ਮਿਸਾਲ ਨਹੀਂ, ਕੁਝ ਨਹੀਂ, ਇਹ ਤੋਂ ਵੱਡੀ ਸ਼ਹਾਦਤ ਹੀ ਕੋਈ ਨਹੀਂ। ਬੇਕਸੂਰ ਮਤਲਬ ਧਰਮ ਦੀ ਰਾਹ ਤੇ ਚੱਲਣ ਖਾਤਰ ਇਹਨਾਂ ਨੂੰ ਸਖਤ ਸਜ਼ਾਵਾਂ ਮਿਲੀਆਂ। ਇਹ ਗਲਤ ਹੈ, ਬਹੁਤ ਗਲਤ ਹੋਇਆ।
ਤਾਂ ਭਾਈ ਕੁੰਮਾ ਮਾਸ਼ਕੀ ਦੀ ਜੀ ਛੰਨ ਦੇ ਵਿੱਚ ਸੱਤ ਪੋਹ ਦੀ ਰਾਤ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੇ ਗੁਜ਼ਾਰੀ ਸੀ। ਮਾਤਾ ਲక్ష్ਮੀ ਜੀ ਨੇ ਉਹਨਾਂ ਦੀ ਸੇਵਾ ਕੀਤੀ ਸੀ ਤੇ ਅੱਜ ਉਹਨਾਂ ਹੀ ਦਿਨਾਂ ਦੇ ਵਿੱਚ ਅਸੀਂ ਕਵਰ ਕਰਨ ਆਏ ਹਾਂ। ਪਰ ਸਾਡੇ ਕੋਲ ਸਾਰੀਆਂ ਸਹੂਲਤਾਂ ਨੇ, ਜਾਂ ਜਿਹੜੀ ਸੰਗਤ ਇੱਥੇ ਆ ਰਹੀ ਹੈ, ਸਾਡੇ ਕੋਲ ਸਾਰੀਆਂ ਸਹੂਲਤਾਂ ਨੇ, ਪਰ ਕਿਤੇ ਨਾ ਕਿਤੇ ਅਸੀਂ ਉਸ ਅਕੀਦੇ ਤੋਂ ਭਟਕ ਗਏ ਹਾਂ। ਉਹਨਾਂ ਦੀ ਸ਼ਹਾਦਤ ਨੂੰ ਜਿਸ ਤਰੀਕੇ ਦੇ ਨਾਲ ਲੈਣਾ ਚਾਹੀਦਾ ਸੀ, ਉਹਨਾਂ ਦੀ ਸ਼ਹਾਦਤ ਨੂੰ ਜਿਸ ਤਰੀਕੇ ਦੇ ਨਾਲ ਜੇ ਕਹੀਏ ਉਹਨਾਂ ਦਾ ਸਤਿਕਾਰ ਕਿਸ ਤਰੀਕੇ ਨਾਲ ਹੋ ਸਕਦਾ ਜੇ ਅਸੀਂ ਆਪਣਾ ਸਿੱਖੀ ਸਰੂਪ ਸੰਭਾਲ ਕੇ ਰੱਖੀਏ ਜਾਂ ਸਿੱਖੀ ਸੰਭਾਲ ਕੇ ਰੱਖੀਏ। ਤਾਂ ਇੱਥੇ ਆਉਨੇ ਆ, ਪਰ ਸਾਨੂੰ ਜ਼ਰੂਰ ਸੋਚਣਾ ਚਾਹੀਦਾ ਕੀ ਅਸੀਂ ਸਿੱਖੀ ਸਾਂਭੀ ਹੈ, ਕੀ ਅਸੀਂ ਉਸ ਤਰੀਕੇ ਦੇ ਸਿੱਖ ਬਣ ਸਕੇ ਆ ਜਿਸ ਕਰਕੇ ਸਾਹਿਬਜ਼ਾਦਿਆਂ ਨੇ ਕੁਰਬਾਨੀ ਕੀਤੀ ਸੀ, ਮਾਤਾ ਗੁਜਰ ਕੌਰ ਜੀ ਨੇ ਕੁਰਬਾਨੀ ਕੀਤੀ ਸੀ, ਗੁਰੂ ਸਾਹਿਬ ਨੇ ਆਪਣਾ ਸਾਰਾ ਸਰਬੰਸ ਵਾਰਿਆ ਸੀ। ਤਾਂ ਲੋੜ ਹੈ ਕਿਤੇ ਨਾ ਕਿਤੇ ਸਾਨੂੰ ਸੋਚਣ ਦੀ। ਕੈਮਰਾਮੈਨ ਦਵਿੰਦਰ ਦੇ ਨਾਲ ਮੈਂ ਰਾਜਵੀਰ ਸਿੰਘ, pro punjab TV.